ਹਾਂਜੀ, ਸਾਡੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਨੀ ਹੈ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦਾ ਜਨਮ ਪੰਜ ਮਈ ਸਤਾਰਾਂ ਸੌ ਤੇਈ ਨੂੰ ਪਿਤਾ ਭਗਵਾਨ ਸਿੰਘ ਦੇ ਘਰ ਮਾਤਾ ਗੰਗਾ ਜੀ ਦੀ ਕੁੱਖੋਂ ਹੋਇਆ ਅਤੇ ਇਹ ਪੰਜ ਭਰਾ ਸਨ। ਜੱਸਾ ਸਿੰਘ ਜੀ ਰਾਮਗੜ੍ਹੀਆ ਪੰਜ ਭਰਾ ਸਨ, ਇਹ ਸਾਰਿਆਂ ਤੋਂ ਵੱਡੇ ਸੁਪੁੱਤਰ ਸਨ। ਅਤੇ ਸਾਡੇ ਮੋਰਿੰਡਾ ਸ਼ਹਿਰ ਦੇ ਵਿੱਚ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੇ ਨਾਂ 'ਤੇ ਅੱਜ ਇੱਕ ਉਹਨਾਂ ਦੀ ਯਾਦਗਾਰ ਦੇ ਵਿੱਚ ਉਹਨਾਂ ਦਾ ਸਟੈਚੂ ਲਗਾਇਆ ਗਿਆ। ਘੋੜੇ 'ਤੇ ਸਵਾਰ ਨੇ ਮਹਾਰਾਜਾ ਸਾਹਿਬ, ਅਤੇ ਤੁਸੀਂ ਦੇਖ ਸਕਦੇ ਹੋ। ਅਤੇ ਵੇਰਕਾ ਚੌਂਕ ਦੇ ਵਿੱਚ ਇਹ ਸਟੈਚੂ ਲਗਾਇਆ ਗਿਆ ਅਤੇ ਰਾਮਗੜ੍ਹੀਆ ਬਰਾਦਰੀ ਵੱਲੋਂ ਬਹੁਤ ਪੁਰਜ਼ੋਰ ਤਿਆਰੀਆਂ ਕਰਕੇ ਅੱਜ ਦਾ ਸਮਾਗਮ ਕੀਤਾ ਗਿਆ। ਸੋ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਦੇ ਬਾਰੇ ਆਪਾਂ ਜਿਹੜੇ ਇਹਨਾਂ ਦੇ ਪਿਤਾ ਸੀ, ਪਿਤਾ ਜੀ ਗਿਆਨੀ ਭਗਵਾਨ ਸਿੰਘ ਸੀ, ਤਾਂ ਗਿਆਨੀ ਭਗਵਾਨ ਸਿੰਘ ਜੀ ਦੇ ਨਾਂ ਦੇ ਨਾਲ ਜਿਹੜਾ ਗਿਆਨੀ ਸ਼ਬਦ ਲੱਗਿਆ, ਉਹ ਪਹਿਲੀ ਵਾਰ ਗਿਆਨੀ ਭਗਵਾਨ ਸਿੰਘ ਦੇ ਨਾਮ ਦੇ ਨਾਲ ਹੀ ਲੱਗਿਆ। ਦੋਸਤੋ, ਆਪਾਂ ਇਤਿਹਾਸ ਤੋਂ ਵਾਂਝੇ ਰਹਿ ਜਾਂਦੇ ਹਾਂ ਅਤੇ ਲਾਹੌਰ ਦੇ ਚੜ੍ਹਦੇ ਵੱਲ ਈਚੋਗਿੱਲ ਦੇ ਨਿਵਾਸੀ ਸਨ। ਇਹ ਲਾਹੌਰ ਦੇ ਨੇੜੇ ਰਹਿੰਦੇ ਹੁੰਦੇ ਸੀ, ਬਹੁਤ ਨਿਤਨੇਮੀ ਸੀ। ਭਗਵਾਨ ਸਿੰਘ ਦੇ ਪਿਤਾ ਹਰਦਾਸ ਸਿੰਘ ਸੀ ਅਤੇ ਉਹਨਾਂ ਦਾ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਾਸੋਂ ਅੰਮ੍ਰਿਤਪਾਨ ਕੀਤਾ ਸੀ। ਸੋ ਦੋਸਤੋ, ਉਹਨਾਂ ਦੀ ਯਾਦ ਦੇ ਉਹਨਾਂ ਦੇ ਜਨਮ ਦਿਨ 'ਤੇ ਦੇਖੋ ਕੈਂਪ ਲੱਗਿਆ ਹੋਇਆ ਅਤੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਦੀਆਂ ਬਹੁਤ ਤਸਵੀਰਾਂ, ਬਾਕਮਾਲ ਤਸਵੀਰਾਂ ਪੇਸ਼ ਕੀਤੀਆਂ ਗਈਆਂ ਬਣਾ ਬਣਾ ਕੇ ਰਾਮਗੜ੍ਹੀਆ ਬਰਾਦਰੀ ਦੇ ਸਾਰੇ ਨੌਜਵਾਨਾਂ ਵੱਲੋਂ। ਅਤੇ ਉਹਨਾਂ ਦੀ ਯਾਦ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ, ਜਿੱਥੇ ਖੂਨਦਾਨ ਕੈਂਪ ਅਤੇ ਨਾਲ ਸੰਗਤਾਂ ਦਾ ਸਨਮਾਨ ਵੀ ਕੀਤਾ ਜਾ ਰਿਹਾ। ਜਿਹੜੀਆਂ ਵਿਸ਼ੇਸ਼ ਤੌਰ 'ਤੇ ਸੰਗਤਾਂ ਆਉਂਦੀਆਂ, ਸਾਡੀਆਂ ਬੀਬੀਆਂ ਭੈਣਾਂ, ਸਾਰੇ ਮੋਹਤਬਰ ਬੰਦੇ ਜਿਹੜੇ ਉੱਥੇ ਸ਼ਾਮਲ ਹੋਏ ਪ੍ਰੋਗਰਾਮ ਦੇ ਵਿੱਚ, ਉਹਨਾਂ ਨੂੰ ਸਨਮਾਨ ਵੀ ਕੀਤਾ।
ਸਿੰਘ ਮਹਾਰਾਜ ਦੇ ਚਰਨ ਪਕੜ ਲਏ ਤੇ ਆਖਣ ਲੱਗਾ, ਸੱਚੇ ਪਾਤਸ਼ਾਹ, ਜਿਹਦੇ ਸਿਰ ਦੇ ਉੱਤੇ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਹੋਵੇ ਨਾ, ਆਖਣ ਲੱਗੇ ਪਹਾੜੀਆਂ ਦਾ ਇੱਕ ਹਾਥੀ ਕੀ, ਇਹੋ ਜਿਹੇ ਸੈਂਕੜੇ ਵੀ ਹਾਥੀ ਆ ਜਾਣ, ਮਹਾਰਾਜ ਜਦੋਂ ਥਾਪੜਾ ਹੀ ਤੇਰਾ ਤੇ ਬਚਿੱਤਰ ਸਿੰਘ ਉਹਨਾਂ ਦਾ ਹੱਸ ਕੇ ਮੁਕਾਬਲਾ ਕਰੇ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਬਚਿੱਤਰ ਸਿੰਘ, ਮੈਨੂੰ ਜਿਨ੍ਹਾਂ ਸਿੱਖਾਂ ਨੇ ਇਹ ਦੱਸਿਆ ਨਾ ਵੀ ਹਾਥੀ ਚੜ੍ਹ ਕੇ ਆ ਰਿਹਾ, ਉਹਨਾਂ ਇਹ ਵੀ ਦੱਸ ਦਿੱਤਾ ਵੀ ਉਸ ਹਾਥੀ ਦੇ ਉਸ ਹਾਥੀ ਦੀ ਸੁੰਡ ਦੇ ਉੱਤੇ ਉਹਨਾਂ ਪਹਾੜੀ ਰਾਜਿਆਂ ਨੇ ਫੌਲਾਦੀ ਤਵੇ ਬੰਨ੍ਹੇ ਹੋਏ ਆ। ਸੱਤ ਸੱਤ ਤਵੀਆਂ ਉਹਨਾਂ ਮੱਥੇ ਵਿੱਚ ਬੰਨ੍ਹ ਦਿੱਤੀਆਂ ਵੀ ਇਹਦੇ ਉੱਤੇ ਕੋਈ ਨਿਸ਼ਾਨਾ ਨਾ ਲਾ ਸਕੇ, ਕੋਈ ਸ਼ਸਤਰ ਨਾ ਚੱਲ ਸਕੇ, ਤੇ ਮੁਕਾਬਲਾ ਕਿਵੇਂ ਕਰੇਗਾ? ਤੇ ਧੰਨ ਬਾਬਾ ਬਚਿੱਤਰ ਸਿੰਘ ਹੱਥ ਜੋੜ ਕੇ ਆਖਣ ਲੱਗੇ, ਸੱਚੇ ਪਾਤਸ਼ਾਹ ਮਹਾਰਾਜ, ਜੇ ਥਾਪੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੋਵੇ ਤੇ ਸਤਿਗੁਰੂ ਫਿਰ ਸ਼ਸਤਰ ਵੀ ਤੁਸੀਂ ਦੇਣਾ ਨਾ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਚੀ ਆਵਾਜ਼ ਵਿੱਚ ਇੱਕ ਆਵਾਜ਼ਾਂ ਦੇ ਕੇ ਆਖਿਆ, ਗੁਰੂ ਕੇ ਸਿੱਖੋ, ਜਾਓ ਸਾਡੇ ਕਾਰਖਾਨੇ ਚੋਂ ਭਾਈ ਹਰਦਾਸ ਸਿੰਘ ਨੂੰ ਬੁਲਾ ਕੇ ਲੈ ਕੇ ਆਓ, ਭਾਈ ਹਰਦਾਸ ਸਿੰਘ ਨੂੰ ਬੁਲਾ ਕੇ ਲੈ ਕੇ ਆਓ। ਤੇ ਭਾਈ ਹਰਦਾਸ ਸਿੰਘ ਜਦੋਂ ਸਾਹਮਣੇ ਆਏ ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਆਖਣ ਲੱਗੇ, ਹਰਦਾਸ ਸਿੰਘ ਜੀ, ਅਸੀਂ ਬਚਿੱਤਰ ਸਿੰਘ ਨੂੰ ਤੋਰਨਾ, ਇਹਦੇ ਵਾਸਤੇ ਕੋਈ ਚੰਗਾ ਸ਼ਸਤਰ ਚਾਹੀਦਾ ਜਿਹੜਾ ਹਾਥੀ ਦੀਆਂ ਤਵੀਆਂ ਨੂੰ ਵਿੰਨਦਾ ਹੋਇਆ ਉਸ ਹਾਥੀ ਦੇ ਮੱਥੇ ਨੂੰ ਪਾੜ ਸਕੇ। ਤੇ ਬਾਬਾ ਹਰਦਾਸ ਸਿੰਘ ਦੌੜਦੇ ਹੋਏ ਗਏ ਤੇ ਆਪਣੇ ਕਾਰਖਾਨੇ ਦੇ ਵਿੱਚੋਂ ਇੱਕ ਨਾਗਣੀ ਬਰਛਾ ਕੱਢ ਕੇ ਲਿਆਂਦਾ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਰੱਖ ਕੇ ਆਖਣ ਲੱਗੇ, ਸੱਚੇ ਪਾਤਸ਼ਾਹ ਮਹਾਰਾਜ, ਬੇਸ਼ੱਕ ਮੈਂ ਬੜੀ ਰੀਝ ਨਾਲ ਬਣਾਇਆ, ਪਰ ਹੈ ਤੇ ਪੰਜਾਂ ਤੱਤਾਂ ਦਾ ਸਰੀਰ ਹੀ ਹੈ ਨਾ, ਪਰ ਮਹਾਰਾਜ ਜੇ ਕਿਤੇ ਇਸ ਬਰਛੇ ਦੇ ਉੱਤੇ ਤੁਹਾਡੀ ਕਿਰਪਾ ਹੋ ਜਾਏ ਤੇ ਸਤਿਗੁਰੂ ਇਸ ਹਾਥੀ ਦੀਆਂ ਸੱਤ ਤਵੀਆਂ ਕੀ ਹੈ ਤੇ ਪਤਾਲ ਦਾ ਸੀਨਾ ਵਿੰਨ ਕੇ ਵੀ ਗਾਂਹ ਲੰਘ ਜਾਏ। ਤੇ ਗੁਰੂ ਕੀ ਸਿੱਖ ਸੰਗਤ, ਉਹ ਜਿਹੜਾ ਨਾਗਣੀ ਬਰਛਾ ਬਾਬਾ ਬਚਿੱਤਰ ਸਿੰਘ ਲੈ ਕੇ ਮੈਦਾਨੇ ਜੰਗ ਨੂੰ ਗਏ ਨਾ, ਉਹ ਸਰਦਾਰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਦਾਦਾ ਜੀ ਸਰਦਾਰ ਹਰਜਸ ਸਿੰਘ ਜੀ ਦਾ, ਹਰਦਾਸ ਸਿੰਘ ਜੀ ਦਾ ਬਣਿਆ ਹੋਇਆ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਬਣਾਇਆ ਸੀ। ਦੂਜੀ ਘਟਨਾ, ਮੈਂ ਜ਼ਿਕਰ ਨਾਮ ਨਹੀਂ ਲਵਾਂਗਾ ਪਰ ਤੁਸੀਂ ਆਪਣੇ ਆਪ ਹੀ ਸਮਝ ਜਾਓਗੇ। ਸੱਚਖੰਡ ਹਰਮੰਦਰ ਸਾਹਿਬ ਦੀ ਧਰਤੀ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਬੇਅਦਬੀ ਕਰ ਰਿਹਾ ਸੀ ਨਾ, ਤੇ ਦਮਦਮਾ ਸਾਹਿਬ ਦੀ ਧਰਤੀ ਤੋਂ ਇੱਕ ਬੁੱਢਾ ਜਰਨੈਲ ਉੱਠਿਆ, ਉਹਨੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ ਸੀ, ਹੱਥ ਜੋੜ ਕੇ ਬਾਬੇ ਅਰਦਾਸ ਕੀਤੀ, ਕਿਹਾ ਸਿੱਖੀ ਪੰਥ ਨੂੰ ਦਾਗ ਨਾ ਲਾਵਾਂਗਾ ਮੈਂ। ਹੱਥ ਜੋੜ ਕੇ ਬਾਬੇ ਅਰਦਾਸ ਕੀਤੀ, ਸਿੱਖੀ ਪੰਥ ਨੂੰ ਦਾਗ ਨਾ ਲਾਵਾਂਗਾ ਮੈਂ, ਜਿਨ੍ਹਾਂ ਕੀਤੀ ਹਰਮੰਦਰ ਦੀ ਬੇਅਦਬੀ ਹੈ ਉਹਨਾਂ ਦਾ ਨਾਮੋ ਨਿਸ਼ਾਨ ਮਿਟਾਵਾਂਗਾ ਮੈਂ। ਤੇਰੇ ਘਰ ਕੜਾਹ ਪ੍ਰਸ਼ਾਦ ਚੜਾਉਣ ਲੋਕੀ ਐ, ਪਰ ਸੀਸ ਦੀ ਭੇਟਾ ਚੜਾਵਾਂਗਾ ਮੈਂ। ਉਹ ਮਹਾਨ ਜਰਨੈਲ ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ ਸਾਹਿਬ, ਉਹਨਾਂ ਜਿਹੜਾ ਅਠਾਰਾਂ ਸੇਰ ਦਾ ਖੰਡਾ ਵਾਹਿਆ ਮੈਦਾਨੇ ਜੰਗ ਵਿੱਚ, ਗੁਰੂ ਕੀ ਸਿੱਖ ਸੰਗਤ, ਉਹ ਜਿਹੜਾ ਦੋ ਧਾਰਾ ਖੰਡਾ ਸੀ ਨਾ, ਉਹ ਵੀ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਦਾਦਾ ਜੀ ਸਰਦਾਰ ਹਰਦਾਸ ਸਿੰਘ ਜੀ ਦੇ ਹੱਥਾਂ ਦਾ ਬਣਿਆ ਹੋਇਆ ਸੀ। ਤੋਂ ਮੈਂ ਬੇਨਤੀ ਕਰਾਂ, ਇਹ ਭਾਈ ਹਰਦਾਸ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਰਹੇ, ਅਨੇਕਾਂ ਜੰਗਾਂ ਲੜੀਆਂ ਤੇ ਜੰਗਾਂ ਲੜਦਿਆਂ ਲੜਦਿਆਂ ਜਿਸ ਵਕਤ ਸਤਿਗੁਰੂ ਨੰਦੇੜ ਦੀ ਧਰਤੀ ਤੇ ਪਹੁੰਚੇ ਆ ਨਾ, ਉਸ ਵਕਤ ਬਾਬਾ ਹਰਦਾਸ ਸਿੰਘ ਸਾਹਿਬ ਜੀ ਉਹਨਾਂ ਦੇ ਨਾਲ ਨੰਦੇੜ ਦੀ ਧਰਤੀ ਤੱਕ ਗਏ।
ਤੇ ਜਿਸ ਵਕਤ ਨੰਦੇੜ ਦੀ ਧਰਤੀ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜ ਪਿਆਰੇ ਸਹਿਬਾਨ ਤੇ ਵੀਹ ਸਿੰਘਾਂ ਦਾ ਥਾਪੜਾ ਦੇ ਕੇ, ਵੀਹ ਸਿੰਘਾਂ ਦਾ ਜਥਾ ਦੇ ਕੇ ਪੰਜਾਬ ਦੀ ਧਰਤੀ ਨੂੰ ਤੋਰਿਆ, ਉਹਨਾਂ ਫੇਰ ਵੀਹਾਂ ਸਿੰਘਾਂ ਦੇ ਵਿੱਚ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਦਾਦਾ ਜੀ ਸਰਦਾਰ ਹਰਦਾਸ ਸਿੰਘ ਜੀ, ਉਹ ਫਿਰ ਵਾਪਸ ਇਸ ਪੰਜਾਬ ਦੀ ਧਰਤੀ ਤੇ ਆਏ ਔਰ ਕਈ ਜੰਗਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਲੜੀਆਂ ਤੇ ਕਈ ਜੰਗਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਲੜੀਆਂ। ਤੇ ਗੁਰੂ ਕੀ ਸਿੱਖ ਸੰਗਤ, ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕ ਜੰਗ ਲੜੀ ਜਿਹਨੂੰ ਬਜਵਾੜੇ ਦੀ ਜੰਗ ਆਖਿਆ ਜਾਂਦਾ। ਉਸ ਬਜਵਾੜੇ ਦੀ ਜੰਗ ਵਿੱਚ ਲੜਦਿਆਂ ਲੜਦਿਆਂ ਇਹ ਸਰਦਾਰ ਹਰਦਾਸ ਸਿੰਘ ਜੀ ਜਿਹੜੇ ਉਹ ਜਾਮੇ ਸ਼ਹਾਦਤ ਪ੍ਰਾਪਤ ਕਰ ਗਏ। ਅੱਗੇ ਉਹਨਾਂ ਦੇ ਪੁੱਤਰ ਸਨ, ਇਹਨਾਂ ਦਾ ਨਾਮ ਸੀ ਭਗਵਾਨ ਸਿੰਘ। ਉਹ ਸੂਰਮਾ ਜਿਹਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ, ਇਹਦੇ ਕੋਲੋਂ ਕੇਵਲ ਪੰਥ ਦੀ ਨਹੀਂ, ਇਹਦੇ ਕੋਲੋਂ ਗ੍ਰੰਥ ਦੀ ਸੇਵਾ ਵੀ ਲੈਣੀ। ਗੁਰੂ ਕੀ ਸਿੱਖ ਸੰਗਤ, ਸਰਦਾਰ ਭਗਵਾਨ ਸਿੰਘ ਸਾਹਿਬ ਜਿੱਥੇ ਮੈਦਾਨੇ ਜੰਗ ਵਿੱਚ ਲੜਨ ਵਾਲੇ ਸੂਰਮੇ ਨੇ ਨਾ, ਉੱਥੇ ਸਤਿਗੁਰੂ ਨੇ ਬਖਸ਼ਿਸ਼ ਕੀਤੀ ਤੇ ਕੇਵਲ ਹੱਥ ਵਿੱਚ ਤੇਗ ਹੀ ਨਹੀਂ ਫੜਾਈ, ਸਗੋਂ ਹੱਥ ਵਿੱਚ ਕਲਮ ਵੀ ਫੜਾਈ। ਤੇ ਭਗਵਾਨ ਸਿੰਘ ਜੀ ਕੀ ਕਰਦੇ, ਉਸ ਕਲਮ ਦੇ ਨਾਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਪੋਥੀ ਸਾਹਿਬ ਤਿਆਰ ਕਰਦੇ, ਪੋਥੀਆਂ। ਗੁਰੂ ਕੀ ਸਿੱਖ ਸੰਗਤ, ਉਹ ਗਿਆਨੀ ਭਗਵਾਨ ਸਿੰਘ ਜਿਨ੍ਹਾਂ ਦੇ ਆਪਣੇ ਕਰ ਕਮਲਾਂ ਤੋਂ ਕਲਮ ਲੈ ਕੇ ਸਤਿਗੁਰੂ ਦੀ ਪਾਵਨ ਬਾਣੀ ਦੀਆਂ ਪੋਥੀ ਸਾਹਿਬ ਲਿਖਣੀਆਂ ਸ਼ੁਰੂ ਕੀਤੀਆਂ। ਤੇ ਜਿਸ ਵਕਤ ਇਹਨਾਂ ਦੇ ਪਿਤਾ ਹਰਦਾਸ ਸਿੰਘ ਜੀ ਸ਼ਹੀਦ ਹੋ ਗਏ, ਉਸ ਵਕਤ ਇਹਨਾਂ ਨੇ ਆਪਣਾ ਡੇਰਾ ਪਰਿਵਾਰ ਸੁਰ ਸਿੰਘ ਪਿੰਡ ਤੋਂ ਲੈ ਕੇ ਚੱਲ ਪਏ ਤੇ ਲਾਹੌਰ ਤੋਂ ਬਾਰਾਂ ਕਿਲੋਮੀਟਰ ਪੂਰਬ ਵਾਲੇ ਪਾਸੇ ਨੂੰ ਇੱਕ ਧਰਮੀ।
ਹਾਂਜੀ, ਇਸ ਧਾਰਮਿਕ ਪ੍ਰੋਗਰਾਮ ਨੂੰ ਜਰੂਰ ਸੰਗਤਾਂ ਤੱਕ ਪਹੁੰਚਾਇਓ ਅਤੇ ਸਾਡੀ ਵੀਡੀਓ ਨੂੰ ਲਾਇਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਿਓ। Thank.